ਸਮਾਣਾ ਅਤੇ ਪਾਤੜਾ ਉਪਮਡਲ ਦੇ ਕਈ ਪਿੰਡਾਂ ਦੇ ਵਿੱਚ ਕਾਲਾ ਪੀਲੀਆ ਦੇ ਮਰੀਜ਼ਾਂ ਦੀ ਗਿਣਤੀ ਵਿੱਚ ਲਗਾਤਾਰ ਇਜਾਫਾ ਹੋ ਰਿਹਾ ਹੈ। ਇੱਕ ਮਹੀਨੇ ਦੇ ਵਿੱਚ ਸਮਾਣਾ ਦੇ ਸਰਕਾਰੀ ਹਸਪੀਟਲ ਵਿੱਚ ਹੀ ਚਾਲੀ ਜਾਂ ਪੰਤਾਲੀ ਮਰੀਜ਼ ਕਾਲੇ ਪੀਲੀਏ ਦੇ ਆ ਰਹੇ ਹੈ। ਇਸ ਦਾ ਕਾਰਨ ਕੀ ਹੈ, ਡਾਕਟਰਾਂ ਨਾਲ ਗੱਲਬਾਤ ਕੀਤੀ ਗਈ। ਇਹ ਗੰਭੀਰ ਇੱਕ ਬਿਮਾਰੀ ਕਾ ਹੈ ਜਿਸ ਦੇ ਨਾਲ ਬੰਦੇ ਦੀ ਸਿਹਤ ਤੇ ਕਿੰਨਾ ਮਾੜਾ ਪ੍ਰਭਾਵ ਪੈਂਦਾ ਹੈ। ਇਸ ਦਾ ਮੁੱਖ ਕਾਰਨ ਜਿਹੜਾ ਡਾਕਟਰਾਂ ਨੇ ਦੱਸਿਆ ਕਿ ਨਸ਼ੇ ਦਾ ਜ਼ਿਆਦਾ ਪ੍ਰਸਾਰ ਹੋ ਰਿਹਾ, ਨਸ਼ੇ ਦਾ ਜ਼ਿਆਦਾ ਸੇਵਨ ਕਰਨਾ ਇਸ ਦੇ ਵਿੱਚ ਮੁੱਖ ਕਾਰਨ ਹੋ ਸਕਦਾ ਹੈ। ਲੇਕਿਨ ਇਸ ਤਰ੍ਹਾਂ ਪਿੰਡਾਂ ਦੇ ਵਿੱਚ ਪੀਣ ਵਾਲਾ ਪਾਣੀ ਵੀ ਜਿਸ ਤਰ੍ਹਾਂ ਖਰਾਬ ਹੁੰਦਾ ਜਾ ਰਿਹਾ ਹੈ, ਉਸ ਕਰਕੇ ਵੀ ਇਹ ਬਿਮਾਰੀ ਲਗਾਤਾਰ ਵੱਧ ਰਹੀ ਹੈ। ਵਿੱਚ ਦੋਨੋਂ ਉਪਮੰਡਲ ਦੇ ਵਿੱਚ ਕਈ ਪਿੰਡ ਹੈ, ਸਮਾਣਾ ਸ਼ਹਿਰ ਦੇ ਕਈ ਇਲਾਕਿਆਂ ਦੇ ਵਿੱਚ ਵੀ ਮਰੀਜ਼ਾਂ ਦੀ ਗਿਣਤੀ ਇਸ ਤਰ੍ਹਾਂ ਸਾਹਮਣੇ ਆ ਰਹੀ ਹੈ।
ਸਰਬਜੀਤ ਮਰੋੜੀ। ਸ਼ਿਕਾਇਤ ਪੀਲੀਏ ਦੀ ਆ, ਸ਼ਿਕਾਇਤ ਪੀਲੀਏ ਦੀ ਆ।
ਅੱਛਾ, ਕਿੰਨੇ ਟਾਈਮ ਤੋਂ?
ਹਾਂਜੀ, ਥੋੜ੍ਹੇ ਚਿਰ ਹੋਇਆ। ਹਾਂ, ਇਹ ਚੱਲਣ ਦੇ ਆ ਸਮਾਨ ਨੀ।
ਹੈਂ
ਸਰਕਾਰੀ ਵੀ ਚਲਾਈ ਸੀ ਤੇ ਫਿਰ ਹੁਣ ਉਹਨਾਂ ਨੇ ਕਿਹਾ ਦੂਜੀ ਤਰ੍ਹਾਂ ਹੀ ਵਰਤ ਲਓ।
ਹੂੰ ਬੱਚਾ ਠੀਕ ਹੈ?
ਹਾਂਜੀ, ਬੱਚਾ ਠੀਕ ਹੈ। ਉਹ ਸਾਫ਼ ਨਹੀਂ ਹੈਗਾ, ਪਿੰਡ ਦਾ ਪਾਣੀ ਨਹੀਂ ਸਾਫ਼ ਹੈਗਾ, ਕਾਲਾ ਜਾਂ ਗਹਿਰਾ ਜਿਹਾ ਆਉਂਦਾ।
ਕਿਵੇਂ ਦਾ ਆਉਂਦਾ ਹੈ?
ਅੰਗਰੇਜ਼ ਕੋ।
ਕਿਹੜੇ ਪਿੰਡ ਹੈ ਇਹ?
ਮਰੋੜੀ।
ਹਾਂ,
ਕਾਲਾ ਪੀਲੀਆ ਦੱਸਿਆ ਸੀ, ਅਜੇ ਇਲਾਜ ਕੋਈ ਨਹੀਂ ਕਰਵਾਇਆ। ਛੇ ਮਹੀਨਿਆਂ ਨੂੰ ਕਹਿੰਦੇ ਸੀ ਆਇਆ ਜੀ।
ਛੇ ਮਹੀਨੇ ਮੈਂ?
ਹਾਂ, ਵੀ ਛੇ ਮਹੀਨੇ ਦਾ ਬੱਚਾ ਹੋ ਗਿਆ ਨਾ, ਵੀ ਫੇਰ ਆਵੇ। ਪਾਣੀ ਦਾ ਖਰਾਬ ਹੀ ਹੈ, ਬਹੁਤ ਖਰਾਬ ਹੈ।
ਖਰਾਬ ਹੈ ਕਿਸ?
ਹਾਂ, ਗੰਦਾ ਪਾਣੀ।
ਮੇਰੀ ਨੌਲੇਜ 'ਚ ਜੀ ਜਿਹੜੇ ਪਿਛਲੇ ਦਿਨਾਂ 'ਚ ਹੈ, ਇੱਕ ਤਾਂ ਸਾਡੇ ਕੋਲ ਕਾਲੇ ਪੀਲੀਏ H B S A G positive ਦੀ ਡਿਲੀਵਰੀ ਹੋ ਕੇ ਚੁੱਕੀ ਹੈ, ਪੱਠੇ ਵਾਲੀ ਲੇਬਰ ਦੀ ਸੀਗੀ, ਅਤੇ ਇੱਕ ਕੇਸ ਸਾਡੇ ਕੋਲ ਪ੍ਰੈਜ਼ੈਂਟਲੀ ਪੋਜ਼ੀਟਿਵ ਹੈਗਾ ਜਿਹਦੀ ਡਿਲੀਵਰੀ ਨੀਅਰ ਬਾਏ ਹੈ। ਇੱਕ ਕੇਸ ਹੋਰ ਸੀਗਾ ਜਿਹੜਾ ਹਾਈ ਰਿਸਕ ਸੀਗਾ ਵਿਦ ਕਾਲਾ ਪੀਲੀਆ, ਉਹ ਮੈਂ ਰਜਿੰਦਰਾ ਰੈਫਰ ਕਰਤਾ ਸੀਗਾ।
ਇਹ ਜਿਹੜੇ ਦੂਜੇ ਸਟੇਟਾਂ ਤੋਂ ਕੁਛ ਲੋਕ ਆਉਂਦੇ, ਉਹਨਾਂ ਕਰਕੇ ਵੀ ਹੋ ਜਾਂਦਾ ਇਸ ਤਰ੍ਹਾਂ ਕਿ ਉਹ ਕੀ?
ਹੋ ਸਕਦਾ ਹੈ ਜੀ। ਬਾਕੀ ਮੇਨ ਕਾਰਨ ਹੈ ਨਸ਼ਿਆਂ ਕਰਕੇ, ਅਨਪ੍ਰੋਟੈਕਟਿਡ ਸੈਕਚੁਅਲ ਇੰਟਰਕੋਰਸ ਕਰਕੇ, ਬਲੱਡ ਟਰਾਂਸਫਿਊਜ਼ਨ ਕਰਕੇ, ਗੰਦਗੀ ਕਰਕੇ। ਇੱਕ ਵਾਇਰਲ ਇਨਫੈਕਸ਼ਨ ਹੈ ਜੋ ਇਹ ਕਾਰਨਾਂ 'ਚੋਂ ਕਿਸੇ ਵੀ ਕਾਰਨ ਨਾਲ ਹੋ ਸਕਦੀ ਹੈ।
ਤੇ ਕਿੰਨਾ ਖਤਰਨਾਕ ਹੁੰਦਾ ਕਾਲਾ ਪੀਲੀਆ ਜੀ ਵੈਸੇ?
ਖਤਰਨਾਕ ਤਾਂ ਜੀ ਹੁੰਦਾ ਹੀ ਹੈ, ਡਿਪੈਂਡ ਕਰਦਾ ਕਿ ਉਹਦੀ ਟਾਈਟਰੇਸ਼ਨ ਕਿੰਨੀ ਹੈ, ਕਿੰਨਾ ਪੁਰਾਣਾ ਹੈ, ਕਿੰਨਾ ਐਕਸਪੋਜਰ ਹੋਇਆ।
ਤੇ ਇਸ ਦੇ ਨਾਲ ਕੋਈ ਲੀਵਰ ਤੇ ਕਿਡਨੀ ਤੇ ਅਸਰ ਹੁੰਦਾ ਹੈ ਇਸ ਨਾਲ?
ਹਾਂਜੀ, ਹੁੰਦਾ ਹੀ ਹੈ, ਲੀਵਰ 'ਤੇ ਤਾਂ ਬਹੁਤ ਅਸਰ ਹੁੰਦਾ ਇਸਦਾ। ਬਾਕੀ ਹੋਰ ਵੀ ਸਾਰੇ ਆਪਣੇ ਐਬਡੋਮੀਨਲ ਔਰਗਨਸ 'ਤੇ ਇਹਦਾ ਇਫੈਕਟ ਪੈਂਦਾ ਹੀ ਹੈ।
ਨਾਮ ਤੁਹਾਡਾ?
ਹਰਜਿੰਦਰ ਸਿੰਘ ਹੈ ਜੀ।
ਹਾਂ, ਬਿਮਾਰੀ ਆਉਂਦੀ ਹੈ।
ਇਹਦੇ ਵਿੱਚ ਵੇਖੋ, ਪਾਣੀ ਦੇ ਵਿੱਚ ਜਿਵੇਂ ਨਮਕੀਨ ਦਾ ਨਹੀਂ ਹੁੰਦਾ ਸਵਾਦ, ਇਸ ਤਰ੍ਹਾਂ ਟੇਸਟ ਹੈ, ਨਮਕੀਨ ਤਰ੍ਹਾਂ ਟੇਸਟ ਹੈ ਇਹਦਾ। ਬਹੁਤ ਖਰਾਬ ਪਾਣੀ ਹੈ, ਕਾਲਾ ਪੀਲੀਆ ਬਹੁਤ ਹੈ, ਡੇਂਗੂ ਬਹੁਤ ਹੈ। ਕੋਈ ਪਿੰਡ ਦੇ ਵਿੱਚ ਹੱਲ ਨਹੀਂ, ਕੋਈ ਸਮੱਸਿਆ ਦਾ ਨਹੀਂ, ਇੰਨਾ ਗੰਦਾ ਪਾਣੀ ਹੈ, ਖਾਲੀਆਂ ਵਿੱਚੋਂ ਡੇਂਗੂ ਪੈਦਾ ਹੁੰਦਾ। ਬਾਕੀ ਇਸ ਤਰ੍ਹਾਂ ਵੀ ਹੁਣ ਵੇਖੋ ਕੋਈ ਸਰਕਾਰ ਕੀ ਕਰ ਰਹੀ। ਬਾਕੀ ਪਹਿਲਾਂ ਵੀ ਆਏ ਨੇ ਬਹੁਤ, ਬਾਕੀ ਕਰਦੇ ਕੁਛ ਨਹੀਂ ਹੈਗੇ। ਹੁਣ ਰਿਪੋਰਟਾਂ ਲੈ ਗਏ ਨੇ, ਘੱਟੋ ਘੱਟ ਵੀ ਪੰਜਾਹ ਬੰਦੇ ਨੂੰ ਕਾਲਾ ਪੀਲੀਆ ਆਇਆ।
ਹੂੰ ਤੁਹਾਡੇ ਪਿੰਡ ਦੇ ਵਿੱਚ?
ਹਾਂਜੀ, ਬਾਕੀ ਇਹਦਾ ਕੋਈ ਵੀ ਹੱਲ ਨਹੀਂ ਹੋ ਰਿਹਾ ਗਾ ਕਿ ਇਹ ਤੁਹਾਨੂੰ ਪਤਾ ਹੀ ਹੈ ਹੁਣ ਸਰਕਾਰ।
ਕਿੰਨੀ ਕਿਹੜੀ ਉਮਰ ਦੇ ਹੋਣੇ ਬੱਚੇ ਜਿਹੜੇ ਮੰਨ ਲਓ ਜਿਹਨਾਂ ਨੂੰ?
ਬੱਚਿਆਂ ਨੂੰ ਸਾਰਿਆਂ ਨੂੰ ਹੈਗਾ ਜੀ, ਘੱਟੋ ਘੱਟ ਵੀ ਕੋਈ ਪੰਜਾਹ ਸਾਲ ਦਾ ਹੈ, ਕੋਈ ਬੱਚੇ ਨੇ ਆਪਣਾ ਦਸ ਸਾਲ ਦਾ ਹੈ, ਕੋਈ ਪੰਦਰਾਂ ਸਾਲ ਦਾ, ਉਹਨਾਂ ਨੂੰ ਕਾਲਾ ਪੀਲੀਆ ਆ ਗਿਆ ਜੀ।
ਤੇ ਗਰਭਵਤੀ ਔਰਤਾਂ ਜਿਸ ਤਰ੍ਹਾਂ?
ਗਰਭਵਤੀ ਘੱਟੋ ਘੱਟ ਵੀ ਦਸ ਪੰਦਰਾਂ ਕੁ ਔਰਤ ਨੂੰ ਆਇਆ ਜੀ।
ਇਹਦਾ ਕੋਈ ਹੱਲ ਕਰਿਆ ਜਾਵੇ, ਬਾਕੀ ਕਰਨ ਵਾਲੀ ਤਾਂ ਸਰਕਾਰ ਹੀ ਹੈ, ਬਾਕੀ ਹੋਰ ਕਰਨਾ ਕਿੰਨੇ ਆ ਜੀ। ਦੇਖੋ, ਹੁਣ ਆਈ ਸੀ ਪਾਣੀ ਕਰਨ ਵਾਸਤੇ ਨਹੀਂ ਜੀ, ਬਸ ਆਹ ਰਿਪੋਰਟਾਂ ਲੈ ਗਏ ਨੇ, ਬਾਕੀ ਰਿਪੋਰਟਾਂ ਹਾਲੇ ਤੱਕ ਆਈਆਂ ਨਹੀਂ। ਬਾਕੀ ਇਹੀ ਪਤਾ ਲੱਗਿਆ ਵੀ ਹਾਂ ਵੀ ਪੰਜਾਹ ਬੰਦਿਆਂ ਨੂੰ ਆਇਆ ਜੀ।
ਦੇਖੋ, ਕਾਲਾ ਪੀਲੀਆ ਜਿਹੜਾ ਹੈਗਾ ਦੋ ਤਰੀਕੇ ਦਾ ਹੁੰਦਾ, ਹੈਪੇਟਾਈਟਸ ਬੀ ਤੇ ਹੈਪੇਟਾਈਟਸ ਸੀ, ਹੈ ਨਾ? ਤੇ ਇਹ ਜਿਹੜੇ ਦੋਨੋਂ ਹੀ ਨੇ, ਕਾਫੀ ਸਾਡੇ ਕੋਲ ਪੋਜ਼ੀਟਿਵ ਆ ਰਹੇ ਆ। ਅਸੀਂ ਕਾਰਡ ਟੈਸਟ ਲਗਾਉਂਦੇ ਹਾਂ ਪਹਿਲਾਂ ਤਾਂ, ਜਿਹੜਾ ਕਿ ਬਹੁਤ ਇੱਕ ਸਿੰਪਲ ਜਿਹਾ ਟੈਸਟ ਹੈ, ਸਕਰੀਨਿੰਗ ਟੈਸਟ ਮੰਨਦੇ ਆ, ਕਨਫਰਮੇਟਰੀ ਨਹੀਂ ਮੰਨਦੇ। ਉਹ ਸਾਡੇ ਕੋਲ forty forty five per month positive ਆ ਜਾਂਦੇ ਆ, ਠੀਕ ਹੈ। ਇਹ ਜਿਹੜੀ ਟੈਸਟਿੰਗ ਹੈ ਸਰਕਾਰੀ ਹਸਪਤਾਲਾਂ 'ਚ ਬਿਲਕੁਲ ਫ੍ਰੀ ਆਫ ਕਾਸਟ ਹੁੰਦੀ ਹੈ ਅਤੇ ਅਗਰ ਉਹ ਪੋਜ਼ੀਟਿਵ ਆਉਂਦਾ ਤਾਂ ਫਰਦਰ ਅਸੀਂ ਉਹਦੀ ਕਨਫਰਮੇਸ਼ਨ ਕਰਦੇ ਹਾਂ ਵਾਇਰਲ ਲੋਡ ਦੇ ਨਾਲ ਕਿ ਵਾਕਈ ਉਹ ਉਹਦੇ ਵਿੱਚ, ਉਸਦੀ ਬਾਡੀ ਦੇ ਵਿੱਚ ਵਾਇਰਸ ਹੈ ਜਾਂ ਨਹੀਂ। ਅਗਰ ਉਹ ਵਾਇਰਲ ਲੋਡ ਇੱਕ ਜਿਹੜੀ ਟੈਸਟ ਮਾਤਰਾ ਤੋਂ ਜ਼ਿਆਦਾ ਆਉਂਦਾ ਤਾਂ ਹੰਡਰਡ ਪਰਸੈਂਟ ਸ਼ੋਰ ਹੋ ਜਾਂਦਾ ਕਿ ਉਹਨੂੰ ਹੈਪੇਟਾਈਟਸ ਬੀ ਜਾਂ ਸੀ ਹੈ। ਕਾਰਨ ਤਾਂ ਦੇਖੋ, ਜਿੰਨਾ ਨਸ਼ਾ ਵਧੇਗਾ, ਨੀਡਲ ਸ਼ੇਅਰਿੰਗ ਨਾਲ ਜਿਹੜੇ ਇੰਟਰਾਵੀਨਸ ਡਰੱਗ ਅਬਿਊਜ਼ਰਸ ਹੁੰਦੇ ਆ, ਜਿਹੜੇ ਕਿ ਸੂਈਆਂ ਵਾਲਾ ਨਸ਼ਾ ਕਰਦੇ ਨੇ, ਹੈ ਨਾ, ਇੱਕ ਨੇ ਸੂਈ ਲਗਾਈ, ਉਹੀ ਦੂਸਰੇ ਨੇ ਲਗਾ ਲਈ। ਅਗਰ ਇੱਕ ਪੋਜ਼ੀਟਿਵ ਹੈ ਤਾਂ ਦੂਸਰਾ ਪੋਜ਼ੀਟਿਵ ਹੈ। ਨਾਲੇ ਉਹ ਯੂਜ਼ਡ ਸਰਿੰਜਸ ਯੂਜ਼ ਕਰਦੇ ਨੇ, ਤਾਂ ਮੋਸਟਲੀ ਤਾਂ ਇਹ ਜਿਹੜਾ ਹੈ ਇਹ ਬਲੱਡ ਦੇ ਨਾਲ ਫੈਲਦਾ ਅਤੇ ਜਾਂ ਜਿਹੜਾ ਹੁੰਦਾ ਕਿ ਅਗਰ ਕੋਈ ਕਿਸੇ ਪੇਸ਼ੈਂਟ ਨੂੰ ਬਲੱਡ ਲੱਗ ਗਿਆ ਡਿਲੀਵਰੀ ਦੇ ਟਾਈਮ 'ਤੇ, ਬਾਈ ਚਾਂਸ ਉਹ ਬਲੱਡ ਹੈ ਉਹ ਕਿਸੇ ਐਸੇ ਡੋਨਰ ਤੋਂ ਲਿਆ ਗਿਆ ਜਿਹੜਾ ਕਿ ਵਿੰਡੋ ਪੀਰੀਅਡ ਦੇ ਵਿੱਚ ਸੀ, ਜਿਹਨੂੰ ਆਪਾਂ ਡਿਟੈਕਟ ਹਾਲੇ ਤੱਕ ਨਹੀਂ ਕਰ ਸਕਦੇ, ਥ੍ਰੀ ਮੰਥਸ ਤੋਂ ਘੱਟ ਦਾ ਵਿੰਡੋ ਪੀਰੀਅਡ, ਹਾਲੇ ਤੱਕ ਕੋਈ ਟੈਸਟ ਨਹੀਂ ਬਣਿਆ ਕਿ ਡਿਟੈਕਟ ਕਰ ਸਕੇ, ਤਾਂ ਉਹਦੇ ਰਾਹੀਂ ਵੀ ਫੈਲ ਜਾਂਦਾ ਹੈ। ਜਾਂ ਜਿਹਨੂੰ ਕਿ ਅਨਪ੍ਰੋਟੈਕਟਿਡ ਸੈਕਸ ਕਹਿੰਦੇ ਹਾਂ, ਅਗਰ ਉਹ ਕਰਨ ਤਾਂ ਉਹਦੇ ਨਾਲ ਵੀ ਫੈਲਦਾ ਹੈ। ਗੰਦਗੀ ਦਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ।
ਪਾਣੀ ਪਾਣੀ ਦੂਸ਼ਿਤ?
ਨਹੀਂ, ਪਾਣੀ ਦੇ ਨਾਲ ਜਿਹੜਾ ਹੈ ਉਹ ਹੈਪੇਟਾਈਟਸ ਏ ਅਤੇ ਈ ਹੁੰਦਾ, ਬੀ ਅਤੇ ਸੀ ਜਿਹੜਾ ਅਸੀਂ ਕਰਦੇ ਹਾਂ, ਜਿਹੜਾ ਜਿਹਨੂੰ ਆਪਾਂ ਕਾਲਾ ਪੀਲੀਆ ਕਹਿੰਦੇ ਹਾਂ, ਉਹਦਾ ਗੰਦਗੀ ਜਾਂ ਪਾਣੀ ਨਾਲ ਬਿਲਕੁਲ ਲੈਣਾ ਦੇਣਾ ਨਹੀਂ ਹੈ, ਉਹ ਬਲੱਡ ਦੇ ਰਾਹੀਂ ਫੈਲਦਾ।
ਕਾਲਾ ਪੀਲੀਆ ਇੱਕ ਨਾ ਵਾਇਰਲ ਇਨਫੈਕਸ਼ਨ ਹੈ, ਜਿਹੜੀ ਕਿ ਹੈਪੇਟਾਈਟਿਸ ਬੀ ਤੇ ਹੈਪੇਟਾਈਟਿਸ ਸੀ ਦੀ ਬਿਮਾਰੀ ਕਰਕੇ ਹੁੰਦੀ ਹੈਗੀ ਆ। ਕਾਲੇ ਪੀਲੀਏ ਦੇ ਕਾਰਨ, ਮੇਨ ਕਾਰਨ ਆਪਣੇ ਪੰਜਾਬ ਦੇ ਵਿੱਚ ਨਸ਼ੇੜੀਆਂ ਦੀ ਸੰਖਿਆ ਦਿਨ ਬਰ ਦਿਨ ਵਧੀ ਜਾ ਰਹੀ ਹੈਗੀ ਆ। ਜਿਹੜੇ ਟੀਕੇ ਲਾਉਂਦੇ ਹੈ, ਇੱਕ ਲਾਇਆ ਦੂਜੇ, ਦੂਜੇ ਨੂੰ ਤੀਜੇ, ਆਪਸ 'ਚ ਟੀਕੇ ਲਾਈ ਜਾਂਦੇ ਹੈ। ਇਹਨਾਂ ਕਰਕੇ ਇਹਨਾਂ ਦੀ ਸੰਖਿਆ ਸਾਡੇ ਕੋਲ ਬਹੁਤ ਵੱਧ ਰਹੀ ਹੈਗੀ ਆ। ਇਸ ਤੋਂ ਇਲਾਵਾ ਕਾਲਾ ਪੀਲੀਆ ਅਨਪ੍ਰੋਟੈਕਟਿਡ ਸੈਕਸ਼ੂਅਲ ਇੰਟਰਕੋਰਸ ਕਰਕੇ ਹੋ ਜਾਂਦਾ ਹੈਗਾ, ਜਾਂ ਬਲੱਡ ਟਰਾਂਸਫਿਊਜ਼ਨ, ਜਿਹੜੇ ਕਿ ਲਾਇਸੈਂਸਡ ਮਸ਼ੂਦਾ ਜਿਹੜੇ ਬਲੱਡ ਸਟੋਰ ਹੁੰਦੇ ਹੈਗੇ, ਜਿੱਥੇ ਅਨਲਾਇਸੈਂਸਡ ਬਲੱਡ ਜੇ ਉੱਥੋਂ ਆਪਾਂ ਲਈਏ, ਉਸ ਕਰਕੇ ਵੀ ਕਾਲਾ ਪੀਲੀਆ ਹੋ ਸਕਦਾ ਹੈ। ਅਤੇ ਇੱਕ ਹੋਰ ਕਾਰਨ ਹੈ ਕਿ ਪ੍ਰੈਗਨੈਂਟ ਜਿਹੜੀ ਲੇਡੀ ਹੈ, ਇਸ ਤੋਂ ਜੇ ਉਹਨੂੰ ਕਾਲਾ ਪੀਲੀਆ ਹੈ ਤਾਂ ਉਸਦੇ ਰਾਹੀਂ ਬੱਚੇ ਨੂੰ ਹੋ ਸਕਦਾ ਹੈਗਾ। ਇਹ ਪ੍ਰਮੁੱਖ ਚਾਰ ਕਾਰਨ ਹੈਗੇ ਜਿਹੜੇ ਕਾਲੇ ਪੀਲੀਏ ਦਾ ਕਾਰਨ ਹੈਗੇ।
ਹੂੰ ਤੇ ਕੋਈ ਪੀਣ ਪਾਣੀ ਜੇ ਠੀਕ ਨਾ ਹੋਵੇ, ਉਸਦੇ ਕਰਕੇ ਹੁਣ ਜ਼ਮੀਨੀ ਪਾਣੀ
ਪਾਣੀ ਨਾਲ ਠੀਕ ਕਰਕੇ ਕਾਲਾ ਪੀਲੀਆ ਨਹੀਂ ਹੁੰਦਾ, ਦੂਜੇ ਪੀਲੀਆ ਹੁੰਦੇ ਹੈਗੇ, ਕਾਲਾ ਪੀਲੀਆ ਨਹੀਂ ਹੁੰਦਾ ਉਸ ਕਰਕੇ।
ਜਿਹੜਾ ਦੂਸ਼ਿਤ ਪਾਣੀ ਹੁੰਦਾ।
ਹਾਂ।
ਤੇ ਸਟਾਫ ਦੀ ਕਿੰਨੀ ਕੁ ਆਪਣੇ ਐਮਰਜੈਂਸੀ ਡਾਕਟਰ ਦੀ ਈਐਮਓ ਵਗੈਰਾ ਕਿੰਨੀ ਕੁ ਕਮੀ ਹੈ?
ਈਐਮਓ ਦੀ ਤਾਂ ਬਹੁਤ ਸ਼ਾਰਟੇਜ ਹੈਗੀ ਸਾਡੇ ਕੋਲ। ਇਹ ਸਿਰਫ ਦੋ ਈਐਮਓਜ਼ ਹੈਗੇ, ਦਸ ਦੀ ਪੋਸਟ ਹੈਗੀਆਂ, ਅੱਠ ਦੀ ਵੈਕੈਂਸੀ ਹੈਗੀ ਇੱਥੇ। ਹਾਂ, ਇੱਕ ਵਾਰੀ ਮੈਂ ਡਾਕਟਰ ਜੋਰੀਆ ਨਾਲ ਗੱਲ ਕਰੂੰਗਾ ਕਿ ਜਿਹੜੇ ਬੱਚੇ ਹੈ ਕਾਈਂਡਲੀ ਕਿ ਹਸਪੀਟਲ ਦੇ ਵਿੱਚ ਲਿਆ ਜਾਵੇ ਤਾਂ ਕਿ ਅਸੀਂ ਆਪਣਾ ਕੰਮ ਸੁਚਾਰੂ ਰੂਪ ਨਾਲ ਕਰ ਸਕੀਏ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.